ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ jasbirsinghsastewala। ਦੋਸਤੋ, ਸਭ ਤੋਂ ਪਹਿਲਾਂ ਤਾਂ ਅੱਜ ਕੌਮ ਦੇ ਮਹਾਨ ਸ਼ਹੀਦ ਬਾਈ ਸੰਦੀਪ ਸਿੰਘ ਉਰਫ ਦੀਪ ਸਿੱਧੂ ਦੇ ਜਨਮ ਦਿਨ ਦੀਆਂ ਮੈਂ ਆਪ ਸਭ ਨੂੰ ਲੱਖ ਲੱਖ ਵਧਾਈਆਂ ਦਿੰਦਾ ਹਾਂ ਤੇ ਉਹ ਸੱਚੇ ਪਾਤਸ਼ਾਹ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਅਰਦਾਸ ਕਰਦਾ ਹਾਂ ਕਿ ਜਿਹੜੇ ਦੀਪ ਬਾਈ ਦੇ ਸੁਪਨੇ ਸੀ, ਜਿਹੜੀ ਦੀਪ ਬਾਈ ਦੀ ਸੋਚ ਸੀ, ਅਸੀਂ ਉਸ ਸੋਚ ਨੂੰ, ਉਹਨਾਂ ਸੁਪਨਿਆਂ ਨੂੰ ਅੱਗੇ ਲੈ ਕੇ ਜਾ ਸਕੀਏ। ਸਾਡੀ ਕੌਮ ਨੂੰ ਸੱਚੇ ਪਾਤਸ਼ਾਹ ਵਾਹਿਗੁਰੂ ਇਸ ਚੀਜ਼ ਦਾ ਜਿਹੜਾ ਹੈਗਾ ਬਲ ਬਖਸ਼ਣ। ਤੇ ਦੂਜੀ ਗੱਲ, ਅੱਜ ਬਾਈ ਦੇ ਜਨਮ ਦਿਨ ਦੇ ਉੱਤੇ ਜਿਹੜੀ ਮੈਂ ਇੱਕ ਗੱਲਬਾਤ ਅੱਜ ਰੱਖਣੀ ਚਾਹੁੰਦਾ ਵੀ ਆਪਾਂ ਪਿਛਲੇ ਕਾਫੀ ਦਿਨਾਂ ਤੋਂ ਦੇਖ ਰਹੇ ਹਾਂ ਵੀ ਜਿਹੜੇ ਦੀਪ ਸਿੱਧੂ ਬਾਈ ਦੇ ਨਾਲ ਰਹਿਣ ਵਾਲੇ, ਜਿਹੜੇ ਇੱਕ ਤਰ੍ਹਾਂ ਦੇ ਉਹ ਵੀ ਯੋਧੇ, ਉਹ ਆਪਸ ਵਿੱਚ ਜਿਹੜਾ ਹੈਗਾ ਗੱਲ-ਗੱਲ ਦੇ ਉੱਤੇ ਉਲਝ ਰਹੇ ਨੇ। ਤੇ ਜਿਹੜਾ ਹੈਗਾ ਇਹ ਬੜਾ ਹੀ ਜਿਹੜਾ ਮੁੱਦਾ, ਇਹ ਮੰਦਭਾਗਾ ਮੁੱਦਾ ਹੈ, ਕਿਉਂਕਿ ਇਹ ਅਜਿਹਾ ਨਹੀਂ ਹੋਣਾ ਚਾਹੀਦਾ, ਕਿਉਂਕਿ ਸਰਕਾਰਾਂ ਦੀ ਕੋਸ਼ਿਸ਼ ਹਮੇਸ਼ਾ ਸਾਨੂੰ ਆਪਸ ਦੇ ਵਿੱਚ ਵੰਡਣ ਦੀ ਰਹੀ ਹੈ। ਤੇ ਜੇ ਅੱਜ ਅਸੀਂ ਉਸੇ ਲੀਹ ਦੇ ਉੱਤੇ ਆਪ ਹੀ ਚੱਲ ਪਏ, ਜੇ ਸਰਕਾਰਾਂ ਦਾ ਕੰਮ ਜਿਹੜਾ ਸਾਨੂੰ ਵੰਡਣਾ, ਸਾਨੂੰ ਭੰਡਣਾ, ਉਹ ਅਸੀਂ ਆਪ ਕਰਨ ਲੱਗ ਗਏ, ਤੇ ਮੈਨੂੰ ਲੱਗਦਾ ਜਿਹੜਾ ਸਰਕਾਰਾਂ ਦਾ ਕੰਮ ਉਹ ਕਿਤੇ ਨਾ ਕਿਤੇ ਸੌਖਾ ਹੋ ਜਾਊਗਾ ਤੇ ਸਾਡੇ ਲਈ ਇਹ ਬਹੁਤ ਹੀ ਘਾਤਕ ਜਿਹੜਾ ਹੈਗਾ ਉਹ ਸਿੱਧ ਹੋਊਗਾ। ਪਿਛਲੇ ਦਿਨੀ ਦੇਖਿਆ ਵੀ ਬਾਬਾ ਤਲਵਾੜਾ ਜੀ ਸਾਡੇ ਲਈ ਸਤਿਕਾਰਯੋਗ ਨੇ, ਉਹ ਜਿਹੜਾ ਹੈਗਾ ਬਾਕੀ ਟੀਮ ਦੇ ਉੱਤੇ ਕਿੰਤੂ ਪਰੰਤੂ, ਬਾਕੀ ਟੀਮ ਬਾਬਾ ਤਲਵਾੜਾ ਜੀ ਦੇ ਉੱਤੇ ਕਿੰਤੂ ਪਰੰਤੂ, ਬਾਈ ਦਲਜੀਤ ਦੇ ਉੱਤੇ ਜਿਹੜਾ ਕਲਸੀ ਬਾਈ ਜੀ ਉਹਨਾਂ ਦੇ ਉੱਤੇ ਕਿੰਤੂ ਪਰੰਤੂ, ਤੇ ਵੀਰ ਮਨਜੀਤ ਸਿੰਘ ਜਿਹੜਾ ਕਰਤਾਰਪੁਰ ਵਾਲੇ ਉਹਨਾਂ ਦੇ ਉੱਤੇ ਜਿਹੜਾ ਹੈਗਾ ਕਿੰਤੂ ਪਰੰਤੂ ਹੋ ਰਹੇ ਨੇ। ਤੇ ਕਿਤੇ ਨਾ ਕਿਤੇ ਗੱਲ ਜਿਹੜਾ ਮਨ ਨੂੰ ਕਾਫੀ ਦੁੱਖ ਪਹੁੰਚਾਉਂਦੀ ਹੈ। ਤੇ ਨਾਲ ਦੀ ਨਾਲ ਮੈਂ ਇਹ ਕਹਿਣਾ ਚਾਹੁੰਦਾ ਵੀ ਤੁਸੀਂ ਸਾਰੇ ਹੀ ਬਾਈ ਦੇ ਨਾਲ ਰਹਿੰਦੇ ਰਹੇ ਹੋ, ਤੁਸੀਂ ਸਾਰਿਆਂ ਨੇ ਜਿਹੜਾ ਹੈਗਾ ਬਾਈ ਦਾ ਸਾਥ ਜਿਹੜਾ ਹੈਗਾ ਉਹਦਾ ਨਿੱਘ ਮਾਣਿਆ ਹੋਇਆ। ਤੇ ਤੁਸੀਂ ਯਾਰ ਮੈਨੂੰ ਕਹਿਣਾ ਨਹੀਂ ਚਾਹੀਦਾ ਕਿਉਂਕਿ ਤੁਸੀਂ ਯੋਧੇ ਹੋ, ਤੁਸੀਂ ਸਤਿਕਾਰਯੋਗ ਹੋ ਸਾਰੇ, ਤੇ ਮੈਂ ਕਹੂੰਗਾ ਵੀ ਤੁਸੀਂ ਬਾਈ ਦੀਆਂ ਜਿਹੜੀਆਂ ਫੋਟੋਆਂ ਲੈਣ ਜੋਗੇ ਰਹਿ ਗਏ, ਤੁਸੀਂ ਆਪਦੇ ਨਾਲ ਬਾਈ ਦੀਆਂ ਫੋਟੋਆਂ ਲੈਣ ਜੋਗੇ ਰਹਿ ਗਏ, ਤੁਸੀਂ ਬਾਈ ਦਾ ਕੋਈ ਗੁਣ ਨਹੀਂ ਲੈ ਸਕੇ। ਕਿਉਂਕਿ ਗੱਲ ਕੀ ਸੀ, ਸੰਤਾਂ ਮੰਨ ਲਓ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ, ਉਹ ਜਦੋਂ ਸ਼ਹੀਦੀ ਪਾ ਗਏ, ਜਦੋਂ ਉਹ ਫੌਜ ਚੜ੍ਹੀ, ਅਟੈਕ ਹੋਇਆ ਦਰਬਾਰ ਸਾਹਿਬ ਦੇ ਉੱਤੇ, ਸੰਤਾਂ ਦੀ ਸ਼ਹੀਦੀ ਹੋਈ, ਉਸ ਤੋਂ ਬਾਅਦ ਜਿਹੜਾ ਉਸ ਤਰੀਕੇ ਨਾਲ ਜਿਹੜਾ ਹੈਗਾ ਕੌਮ ਦਾ, ਚਲੋ ਉਸ ਤੋਂ ਬਾਅਦ ਸਿੰਘਾਂ ਨੇ ਜਿਹੜਾ ਹਥਿਆਰਬੰਦ ਜਿਹੜਾ ਸੰਘਰਸ਼ ਸੀਗਾ ਉਹ ਲੜਿਆ, ਪਰ ਕਿਤੇ ਨਾ ਕਿਤੇ ਜਿਹੜਾ ਸੰਤਾਂ ਦਾ ਰਾਹ ਸੀਗਾ ਜਿਹੜਾ, ਉਹ ਤੋਂ ਅਸੀਂ ਹੌਲੀ ਹੌਲੀ ਭਟਕਦੇ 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 ਭਟਕ ਗਏ। ਤੇ ਉਸੇ ਤਰੀਕੇ ਨਾਲ ਅੱਜ ਦੀਪ ਸਿੱਧੂ ਬਾਈ ਦੇ ਜਾਣ ਤੋਂ ਬਾਅਦ ਵੀ ਅਸੀਂ ਜਿਹੜਾ ਹੈਗਾ ਉਹ ਰਸਤੇ ਤੋਂ ਭਟਕ ਰਹੇ ਹਾਂ। ਜਿਹੜਾ ਦੀਪ ਸਿੱਧੂ ਬਾਈ ਦਾ ਰਸਤਾ, ਜਿਹੜਾ ਦਿਖਾਇਆ ਹੋਇਆ ਰਸਤਾ ਸੀਗਾ, ਉਹਦੇ ਤੋਂ ਅਸੀਂ ਜਿਹੜਾ ਭਟਕਣਾ ਉਹ ਸ਼ੁਰੂ ਕਰ ਦਿੱਤਾ ਹੈ। ਇੱਥੇ ਮੈਂ ਇਹ ਕਹਾਂਗਾ ਕਿ ਅਸੀਂ ਜਿਹੜਾ ਹੈਗਾ ਅਸੀਂ ਸੋਚ ਨਾਲ ਨਹੀਂ ਜੁੜਦੇ, ਅਸੀਂ ਸਰੀਰ ਨਾਲ ਜੁੜ ਜਾਂਦੇ ਹਾਂ। ਜਦੋਂ ਤੱਕ ਦੀਪ ਬਾਈ ਸਾਡੇ ਵਿੱਚ ਸੀਗਾ, ਉਦੋਂ ਤੱਕ ਅਸੀਂ ਦੀਪ ਬਾਈ ਨੂੰ ਜਿਹੜਾ ਫੋਲੋ ਕਰਦੇ ਸੀਗੇ। ਦੀਪ ਬਾਈ ਦੀ ਸੋਚ ਦਾ ਸਾਨੂੰ ਸਮਝ ਸੀਗੀ ਵੀ, ਜਾਂ ਕਹਿ ਲਓ ਵੀ ਜੋ ਦੀਪ ਕਹਿੰਦਾ ਸੀ ਅਸੀਂ ਉਸ ਗੱਲ ਦੇ ਉੱਤੇ ਜਿਹੜਾ ਹੈਗਾ ਪਹਿਰਾ ਦਿੰਦੇ ਸੀ। ਅਸੀਂ ਹੁਕਮ ਜਿਹੜਾ ਸੀਗਾ ਉਹਦੀ, ਉਹ ਭਰਾ ਸਾਡਾ ਜਿਹੜਾ ਕੁਝ ਕਹਿੰਦਾ ਸੀ ਅਸੀਂ ਸਾਰੇ ਉਹਦੀ ਗੱਲ ਨੂੰ ਮੰਨਦੇ ਸੀ, ਹਰ ਗੱਲ ਉਹਦੀ ਹੁਕਮ ਕਰਕੇ ਮੰਨਦੇ ਸੀ, ਮੈਂ ਇਹ ਕਹਿਣ ਲੱਗਾ ਸੀ। ਪਰ ਉਸ ਤੋਂ ਬਾਅਦ ਕੀ ਹੋਇਆ? ਹੁਣ ਦੀਪ ਬਾਈ ਦੀ ਸੋਚ ਥੋੜ੍ਹੀ ਕਿਤੇ ਚਲੇ ਗਈ। ਬਾਈ ਦੀਪ ਚਲੇ ਗਿਆ ਅੱਜ, ਉਹ ਸਰੀਰਕ ਤੌਰ ਤੇ ਬਾਈ ਦੀਪ ਸਾਡੇ ਵਿੱਚ ਨਹੀਂ ਗਾ, ਪਰ ਬਾਈ ਦੀ ਜਿਹੜੀ ਸੋਚ ਹੈ ਉਹ ਤਾਂ ਉਸੇ ਤਰ੍ਹਾਂ ਬਰਕਰਾਰ ਆ। ਸੋਚ ਥੋੜ੍ਹੀ ਕਿਤੇ ਜਾਂਦੀ ਹੁੰਦੀ ਹੈ, ਬੰਦਾ ਜਾਂਦਾ ਹੁੰਦਾ। ਸੰਤ ਚਲੇ ਗਏ, ਸੰਤਾਂ ਦੀ ਸੋਚ ਇੱਥੇ ਹੈ। ਬਾਈ ਦੀਪ ਚਲੇ ਗਿਆ, ਦੀਪ ਦੀ ਸੋਚ ਇੱਥੇ ਹੈ। ਜੇ ਕੋਈ ਚੰਗਾ ਬੰਦਾ ਚਲ ਜਾਂਦਾ, ਉਹਦੀ ਚੰਗੀ ਸੋਚ ਇੱਥੇ ਰਹਿੰਦੀ ਹੈ। ਜੇ ਕੋਈ ਮਾੜਾ ਬੰਦਾ ਚਲੇ ਜਾਂਦਾ, ਉਹਦੀ ਮਾੜੀ ਸੋਚ ਜਿਹੜੀ ਹੈਗੀ ਉਹ ਵੀ ਇੱਥੇ ਰਹਿੰਦੀ ਹੈ। ਜਿਹੜੇ ਮਾੜੇ ਅਨਸਰ ਨੇ ਉਹਨਾਂ ਦੀ ਸੋਚ ਨੂੰ ਗਾਂਹ ਦੀ ਗਾਂਹ ਫੋਲੋ ਕਰਦੇ ਨੇ। ਜਿਵੇਂ ਜਿਹੜੇ ਸਾਡੇ ਦੁਸ਼ਮਣ ਨੇ ਜਾਂ ਉਹ ਇੱਕ ਦੂਜੇ ਦੀ ਸੋਚ ਨੂੰ ਫੋਲੋ ਕਰ ਕਰਕੇ ਸਾਰੇ ਹੀ ਸਾਡੇ ਦੁਸ਼ਮਣ ਨੇ। ਪਰ ਅਸੀਂ ਆਪਦੇ ਜਿਹੜੇ ਹੀਰੇ ਆ ਸਾਡੇ, ਜਿਨ੍ਹਾਂ ਨੂੰ ਆਈਡਲ ਮੰਨਦੇ ਆ, ਉਹਨਾਂ ਦੇ ਅਸੀਂ ਸੋਚ ਨਹੀਂ ਫੋਲੋ ਕਰ ਪਾਉਂਦੇ। ਕਾਫੀ ਘਮਸਾਨ ਮੱਚਿਆ ਹੋਇਆ ਹੈ ਫੇਸਬੁੱਕ ਦੇ ਉੱਤੇ, ਯੂਟਿਊਬ ਦੇ ਉੱਤੇ ਰੋਜ਼ ਨਵੀਆਂ ਇੰਟਰਵਿਊ ਹੋ ਰਹੀਆਂ ਨੇ। ਉੱਥੇ ਚੱਲ ਕੀ ਰਿਹਾ? ਅਸੀਂ ਆਪਸ ਵਿੱਚ ਇੱਕ ਦੂਜੇ ਨੂੰ ਭੰਡ ਰਹੇ ਹਾਂ। ਅਸੀਂ ਅਗਾਂਹ ਦੀ ਨਹੀਂ ਸੋਚ ਰਹੇ ਵੀ ਹੁਣ ਅੱਗੇ ਕੀ ਕਰਨਾ ਹੈ। ਜਾਂ ਜਿਵੇਂ ਦੀਪ ਬਾਈ ਚਲਾ ਗਿਆ, ਉਹਦੇ ਉੱਤੇ ਵਿਚਾਰਾਂ ਬਹੁਤ ਘੱਟ ਹੋਈਆਂ ਵੀ ਕੀ ਹੋ ਸਕਦਾ ਯਾਰ, ਕਿੱਦਾਂ ਹੋ ਗਿਆ ਇਹ, ਹੈ ਨਾ, ਵੀ ਕਿੱਦਾਂ ਵਾਪਰਿਆ ਹੋਊਗਾ, ਕਿਹਨੇ ਕਰਾਇਆ ਹੋਊਗਾ, ਕਿਵੇਂ ਹੋਇਆ ਹੋਊਗਾ। ਅਸੀਂ ਇਸ ਗੱਲ ਦੇ ਉੱਤੇ ਵਿਚਾਰਾਂ ਜਿਹੜੀਆਂ ਹੈਗੀਆਂ ਉਹ ਬਹੁਤ ਘੱਟ ਕੀਤੀਆਂ ਨੇ। ਪਰ ਅਸੀਂ ਜਿਹੜਾ ਆਪਸੀ ਜਿਹੜੀ ਖਿੱਚੋਤਾਣ ਜਿਹੜੀ ਉਸ ਤੋਂ ਬਾਅਦ ਚੱਲ ਪਈ, ਉਹਦੇ ਉੱਤੇ ਅਸੀਂ ਬਹੁਤ ਵੱਡੀਆਂ ਜਿਹੜੀਆਂ ਸਾਡੀਆਂ ਗੱਲਾਂ ਬਾਤਾਂ, ਜਿਹੜੀ ਸਾਡੀਆਂ ਇੰਟਰਵਿਊ ਸਾਡੇ ਲਾਈਵ ਚੱਲ ਰਹੇ ਨੇ, ਇਹ ਕਿਤੇ ਨਾ ਕਿਤੇ ਸਾਡੇ ਲਈ ਨੁਕਸਾਨਦੇਹ ਨੇ। ਤੇ ਤੁਸੀਂ ਵੇਖੋ, ਤੁਸੀਂ ਦੀਪ ਬਾਈ ਦੇ ਨਾਲ ਰਹੇ ਹੋ, ਦੀਪ ਬਾਈ ਦੇ ਨਾਲ ਰਹੇ ਬੰਦੇ, ਕਹਿੰਦੇ ਹੁੰਦੇ ਨਾ ਸੂਰਮਿਆਂ ਦੇ ਨਾਲ ਸੂਰਮੇ ਹੀ ਰਹਿੰਦੇ ਹੁੰਦੇ ਆ। ਤੁਸੀਂ ਮੈਨੂੰ ਲੱਗਦਾ ਵੀ ਸਾਰੇ ਬਹੁਤ ਵਧੀਆ ਹੋ, ਬਹੁਤ ਬਹੁਤ ਚੜ੍ਹਦੀ ਕਲਾ ਵਾਲੇ ਹੋ, ਸਾਡੇ ਨਾਲੋਂ ਬਹੁਤ ਜ਼ਿਆਦਾ ਸਿਆਣੇ ਹੋਵੋਗੇ। ਸਾਡੀ ਕੋਈ ਤੁਕ ਨਹੀਂ ਬਣਦੀ ਵੀ ਅਸੀਂ ਤੁਹਾਨੂੰ ਮੱਤ ਦਈਏ, ਪਰ ਤੁਹਾਡੇ ਨਿੱਕੇ ਵੱਡੇ ਭਰਾ ਹੋਣ ਦੇ ਬਾਬਤ ਅਸੀਂ ਤੁਹਾਨੂੰ ਸੁਝਾਅ ਦਿੰਦੇ ਹਾਂ, ਅਸੀਂ ਤੁਹਾਨੂੰ ਮੱਤ ਨਹੀਂ ਦਿੰਦੇ, ਤੁਹਾਨੂੰ ਅਕਲ ਨਹੀਂ ਦਿੰਦੇ, ਅਸੀਂ ਤੁਹਾਨੂੰ ਸੁਝਾਅ ਦਿੰਦੇ ਹਾਂ ਵੀ ਆਪਾਂ ਜਿਹੜਾ ਦੀਪ ਬਾਈ ਦਾ ਵਿਖਾਇਆ ਹੋਇਆ ਰਸਤਾ ਆ ਜਿਹੜਾ, ਉਧਰ ਨੂੰ ਚੱਲੀਏ। ਜੇ ਆਪਾਂ ਗੱਲ ਕਰਨੀ ਹੈ ਕੋਈ ਕੌਮ ਦੀ ਗੱਲ ਕਰੀਏ, ਪੰਜਾਬ ਦੀ ਗੱਲ ਕਰੀਏ, ਨਾ ਕਿ ਆਪਾਂ ਆਪਸ ਵਿੱਚ ਇੱਕ ਦੂਜੇ ਨੂੰ ਵੀ ਜਿਹੜਾ ਭੰਡਣ 'ਤੇ ਆਪਾਂ ਜ਼ੋਰ ਫੜਿਆ ਹੋਇਆ, ਇਹ ਕੰਮ ਆਪਾਂ ਬੰਦ ਕਰੀਏ। ਦੇਖੋ, ਦੀਪ ਬਾਈ ਨੂੰ ਮੋਰਚੇ ਦੇ ਵਿੱਚ ਦੀਪ ਬਾਈ ਦੇ ਨਾਲ ਬੜਾ ਕੁਝ ਹੋਇਆ, ਬੜਾ ਪਹਿਲਾਂ ਵੀ ਹੋਇਆ 26 ਤੋਂ, 26 ਤੋਂ ਬਾਅਦ ਤਾਂ ਮੈਨੂੰ ਲੱਗਦਾ ਉਹਨਾਂ ਚੀਜ਼ਾਂ ਦਾ ਸਿਖਰ ਹੋ ਗਿਆ। ਬਾਈ ਨੂੰ ਗੱਦਾਰ ਕਿਹਾ, ਬੜਾ ਕੁਝ ਕੀਤਾ। ਨਾਲੇ ਕੀਤਾ ਕਿਹਨਾਂ ਨੇ? ਜਿਹੜੇ ਹਮੇਸ਼ਾ ਸਾਡੇ ਉਲਟ ਚੱਲਦੇ ਆ, ਜਿਹੜੇ ਇੱਕ ਤਰ੍ਹਾਂ ਦੇ ਵੀ ਸਾਡੇ ਵਿਰੋਧੀ ਆ, ਉਹਨਾਂ ਨੇ ਕੀਤਾ। ਤੇ ਬਾਈ ਨੇ ਆਪਦੇ ਵਿਰੋਧੀਆਂ ਨੂੰ ਵੀ ਨਾਂ ਲੈ ਕੇ ਟਾਰਗੇਟ ਜਿਹੜਾ ਹੈਗਾ ਸੀਗਾ, ਉਹ ਪਹਿਲਾਂ ਨਹੀਂ ਕੀਤਾ। ਬਾਈ ਨੇ ਉਹਨਾਂ ਦੀਆਂ ਵੀ ਗੱਲਾਂ ਜਿਹੜੀਆਂ ਉਹ ਨਹੀਂ ਕੀਤੀਆਂ। ਤੇ ਤੁਸੀਂ ਯਾਰ ਆਪਸ ਵਿੱਚ ਲੱਗ ਗਏ ਹੋ। ਅਸੀਂ ਆਪਸ ਵਿੱਚ ਇੱਕ ਦੂਜੇ ਨੂੰ ਉਹ ਟਾਰਗੇਟ ਕਰ ਰਹੇ ਹਾਂ। ਮੈਨੂੰ ਲੱਗਦਾ ਕਿਤੇ ਨਾ ਕਿਤੇ ਬਾਈ ਦੀਪ ਦੀ ਸੋਚ ਤੋਂ ਉਲਟ ਆ ਇਹ ਗੱਲ। ਤੇ ਆਪਾਂ ਹਮੇਸ਼ਾ ਜਦੋਂ ਬਾਈ ਦੀ ਸ਼ਹੀਦੀ ਹੋਈ ਹੈ, ਅੰਤਮ ਸੰਸਕਾਰ ਹੋਇਆ ਹੈ, ਜਾਂ ਭੋਗ ਪਿਆ ਹੈ, ਜਾਂ ਹੁਣ ਸਮਾਗਮ ਹੋ ਰਹੇ ਹੈ, ਹਰ ਥਾਂ ਦੇ ਉੱਤੇ ਆਪਾਂ ਜਿਹੜਾ ਹੈਗਾ ਇਹ ਜੈਕਾਰੇ ਲਾਉਣੇ ਆ, ਨਾਅਰੇ ਲਾਉਣੇ ਆ, ਦੀਪ ਬਾਈ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਪਰ ਆਪਾਂ ਕਿਤੇ ਨਾ ਕਿਤੇ ਜਿਹੜਾ ਹੈਗਾ ਦੀਪ ਬਾਈ ਦੀ ਸੋਚ ਤੋਂ ਆਪਾਂ ਉਰੇ ਪਰੇ ਜਾ ਚੁੱਕੇ ਹਾਂ। ਤੇ ਆਪਾਂ ਥੋੜ੍ਹਾ ਜਿਹਾ ਆਪਦੇ ਆਪ ਨੂੰ ਇਹ ਗੱਲਾਂ ਪੁੱਛੀਏ ਵੀ ਕੀ ਬਾਈ ਦੀਪ ਦੀ ਆਹੀ ਸੋਚ ਸੀ ਜਿੱਧਰ ਨੂੰ ਅਸੀਂ ਵਧ ਰਹੇ ਹਾਂ, ਇੱਧਰ ਨੂੰ ਹੀ ਵਧਣ ਨੂੰ ਕਿਹਾ ਸੀ ਦੀਪ ਬਾਈ ਨੇ, ਜਾਂ ਉਹ ਰਸਤਾ ਕੋਈ ਹੋਰ ਸੀਗਾ, ਜਾਂ ਕੋਈ ਉਹ ਸੋਚ ਕੋਈ ਹੋਰ ਸੀਗੀ? ਇਹ ਗੱਲਾਂ ਆਪਾਂ ਥੋੜ੍ਹਾ ਜਿਹਾ ਆਪਦਾ ਧਿਆਨ ਵਿੱਚ ਲਿਆ ਕੇ ਤੇ ਅਖੀਰ ਦੇ ਉੱਤੇ ਫਿਰ ਤੁਹਾਡਾ ਸਭ ਦਾ, ਕਈਆਂ ਦਾ ਮੈਨੂੰ ਲੱਗਦਾ ਵੀ ਮੇਰੇ ਪਿਓਆਂ ਦੇ ਬਰਾਬਰ ਨੇ ਕਈ, ਕਈ ਮੇਰੇ ਛੋਟੇ ਭਰਾਵਾਂ ਦੇ ਬਰਾਬਰ ਨੇ, ਕਈ ਵੱਡੇ ਭਰਾਵਾਂ ਦੇ ਬਰਾਬਰ ਨੇ। ਤੇ ਮੈਂ ਆਪ ਸਭ ਨੂੰ ਹੱਥ ਜੋੜ ਕੇ ਅਪੀਲ, ਬੇਨਤੀ ਕਰਦਾ ਵੀ ਆਪਾਂ ਇਹ ਨਿਕਲੀਏ ਯਾਰ, ਇਸ ਚੱਕਰ ਦੇ ਵਿੱਚੋਂ ਆਪਾਂ ਨਿਕਲੀਏ ਜਿਹੜੇ ਦੇ ਵਿੱਚ ਪੈ ਗਏ ਹਾਂ। ਤੇ ਆਪਾਂ ਜਿਹੜਾ ਹੈਗਾ ਇੱਕ ਜੁੱਟ ਹੋ ਕੇ ਆਪਾਂ ਆਪਦਾ ਜਿਹੜਾ ਦੀਪ ਬਾਈ ਦੇ ਜਿਹੜੇ ਸੁਪਨੇ ਸੀ, ਜਿਹੜੇ ਉਹਦੀ ਸੋਚ ਸੀ, ਜਿਹੜਾ ਵਿਚਾਰ ਸੀ, ਉਹਨਾਂ ਵੱਲ ਨੂੰ ਵਧੀਏ। ਇੰਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਹੋ ਸਕਦਾ ਵੀ ਕੋਈ ਗੱਲ ਮੈਂ ਅਜਿਹੀ ਕੀਤੀ ਹੋਵੇ ਜੋ ਮੈਨੂੰ ਨਹੀਂ ਸੀ ਕਰਨੀ ਚਾਹੀਦੀ, ਜਾਂ ਕਿਸੇ ਨੂੰ ਵੀ ਮੇਰੀ ਜੇ ਕੋਈ ਵੀ ਗੱਲ ਨਾ ਪਸੰਦ ਹੋਵੇ ਤੇ ਮੈਂ ਹੱਥ ਜੋੜ ਕੇ ਪਹਿਲਾਂ ਹੀ ਮਾਫੀ ਮੰਗ ਲੈਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।